ਆਪਣਾ ਗਹਿਣੇ ਤੇ ਕੁਛ ਕੈਸ਼ ਨਾਲ ਲੈ ਕੇ ਚਲੀ ਗਈ। ਗੱਡੀ ਦੇ ਨੰਬਰ ਪਲੇਟ ਫੇਕ ਆ, ਉਹਦੇ ਨੰਬਰ ਪਲੇਟ ਦੇ ਆਪਣਾ ਆਰ ਟੀ ਰਿਪੋਰਟ ਮੰਗਵਾਉਣੀ ਚਾਹੀਦੀ ਇਹਨਾਂ ਨੂੰ ਤੇ ਸਾਨੂੰ ਕਾਫੀ ਦਿਨ ਹੋ ਗਏ ਪਰਚਾ ਦਰਜ ਕਰਾਏ ਵੀ। ਤੇ ਉੱਥੋਂ ਆਪਣਾ ਇਹਨਾਂ ਨੇ ਮੈਰਿਜ ਕੀਤੀ ਆ, ਉੱਥੇ ਇਹਨਾਂ ਦੀ ਮੈਰਿਜ ਹੋਈ ਆ ਤੇ ਉਹਨਾਂ ਦੇ ਜਿਹੜੇ ਥੱਲੇ ਵਾਲੇ ਸੀ ਸੀ ਟੀ ਵੀ ਕੈਮਰੇ ਆ, ਉਹ ਸੱਤ ਤਰੀਕ ਦੇ ਬੰਦ ਆ, ਬਾਕੀ ਤਰੀਕ ਦੇ ਚੱਲਦੇ ਪਏ ਆ ਤੇ ਬਾਹਰ ਐਂਟਰੈਂਸ ਵਾਲਾ ਕੈਮਰਾ ਚੱਲਦਾ ਪਿਆ ਉਹਨਾਂ ਦਾ। ਤੇ ਵਿਆਹ ਹੋਇਆ ਜੀ ਇਹਨਾਂ ਦਾ ਸੱਤ ਤਰੀਕ ਨੂੰ, ਚੌਥੇ ਮਹੀਨੇ ਅਪ੍ਰੈਲ ਦੀ।
ਕੌਣ ਕੌਣ ਅਰੈਸਟ, ਕਿੰਨੇ ਅਰੈਸਟ ਹੋਏ?
ਅਰੈਸਟ ਜਸਪ੍ਰੀਤ ਕੌਰ ਕੁੜੀ ਮੇਰੀ ਵਾਈਫ ਦੀ ਹੋਈ ਹੈ।
ਮੁੰਡਾ ਫੜੀ ਕੌਣ ਹੋ ਗਿਆ?
ਮੁੰਡੇ ਦੀ ਅਰੈਸਟ ਨਹੀਂ ਪਈ ਹੈ, ਕਿੰਨੇ ਦਿਨ ਹੋ ਗਏ ਉਹ ਮੁੰਡੇ ਦੀ ਅਰੈਸਟ ਨਹੀਂ ਪਾ ਰਹੇ। ਹਾਂਜੀ, ਉਹ ਹੋਟਲ ਵਾਲੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਤੇ ਆਪਣਾ ਗੁਰਦੁਆਰੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਆਨੰਦ ਕਾਰਜ ਕੀਤੇ, ਆਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ। ਇਹ ਮਿਲੀ ਭੁਗਤ ਦੇ ਨਾਲ ਹੋਇਆ ਵਾ ਜਿਹੜਾ। ਮੇਰੀ ਮੈਰਿਜ ਨੂੰ ਬਾਰਾਂ ਸਾਲ ਹੋ ਗਏ ਵੀਰੇ, ਗਿਆਰਾਂ ਸਾਲ ਦਾ ਮੇਰਾ ਬੱਚਾ ਹੈ। ਹਾਂਜੀ, ਉਹਨਾਂ ਦਾ ਪਰਿਵਾਰ ਵਿਆਹ ਦੇ ਵਿੱਚ ਸਾਢੇ ਤਿੰਨ ਸੌ ਬੰਦਾ ਸ਼ਾਮਲ ਸੀ ਉਹਨਾਂ ਦੇ ਪਰਿਵਾਰ 'ਚ। ਉਹ ਉਹਨਾਂ ਨੂੰ ਪਤਾ ਸੀ ਜੀ, ਨਹੀਂ ਪਤਾ ਸੀ, ਇਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਹੈ। ਆਪਾਂ ਇਹੀ ਮੰਗ ਕਰਦੇ ਹਾਂ ਜੀ, ਉਹ ਪੈਲਸ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨਾਂ ਦੇ ਵਿਆਹ ਦੀ ਧਾਰਾ ਚਾਰ ਸੌ ਚੁਰਾਨਵੇਂ ਤੇ ਗੱਡੀ ਦੀ ਫੇਕ ਦੀ ਸਤਾਹਠ ਅਠਾਹਠ ਦੀ ਜੋ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਜੀ।
ਉਹਦੇ ਵਿੱਚ ਇਹ ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ ਛੇ ਚਾਰ ਚੌਵੀ ਨੂੰ ਜਿਹੜਾ ਵਾ ਉਹਦੀ ਪਤਨੀ ਸੰਦੀ ਅ, ਜਸਪ੍ਰੀਤ ਕੌਰ ਆਪਣੇ ਕਿਸੇ ਮਨੀ ਉਹਦਾ ਫਰੈਂਡ ਹੋਏਗਾ, ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਤੇ ਦੋ ਲੱਖ ਰੁਪਈਆ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਈ ਸੀ, ਅ, ਜਿਹਦੇ ਸੰਬੰਧੀ ਜਿਹੜਾ ਵਾ ਅਸੀਂ ਮੁਕੱਦਮਾ ਨੰਬਰ ਚੌਂਤੀ ਮਿਤੀ ਤੇਰਾਂ ਚਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਅੱਸੀ ਚੌਂਤੀ ਆਈਪੀਸੀ ਦਾ ਦਰਜ ਰਜਿਸਟਰ ਕਰ ਦਿੱਤਾ ਹੋਇਆ ਹੈ ਤੇ ਜਸਪ੍ਰੀਤ ਕੌਰ ਨੂੰ ਅਸੀਂ ਅਰੈਸਟ ਕਰ ਲਿਆ ਹੋਇਆ ਹੈ ਤੇ ਉਹਨਾਂ ਨੂੰ ਜੁਡੀਸ਼ੀਅਲ ਛੱਡ ਆਏ ਹਾਂ ਤੇ ਮਨੀ ਦੀ ਅਜੇ ਜਿਹੜੀ ਅਰੈਸਟ ਬਾਕੀ ਆ। ਅਜੇ ਮੈਰਿਜ ਸੰਬੰਧੀ ਅਸੀਂ ਵੈਰੀਫਾਈ ਕਰ ਕਰ ਰਹੇ ਹਾਂ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਬਣਦੀ ਕਾਰਵਾਈ ਕਰਾਂਗੇ ਤੇ ਜਦੋਂ ਦੋਸ਼ੀ ਮਨੀ ਫੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਨਾ ਹੈ।
ਮੇਰੀ ਵਾਈਫ ਨੇ ਨਾ ਘਰੋਂ ਚਲੇ ਗਈ ਆ ਉਹ ਸਵੇਰੇ, ਜਿਹੜੇ ਮੁੰਡੇ ਨਾਲ ਗਈ ਆ ਜੀ ਉਹਦੇ ਮੁੰਡੇ ਦੀ ਗੱਡੀ ਦੀ ਜਿਹੜੀ ਮੇਰੀ ਵਾਈਫ ਨੇ ਨਾ ਘਰੋਂ ਚਲੇ ਗਈ ਆ ਉਹ ਸਵੇਰੇ, ਜਿਹੜੇ ਮੁੰਡੇ ਨਾਲ ਗਈ ਆ ਜੀ ਉਹਦੇ ਮੁੰਡੇ ਦੀ ਗੱਡੀ ਦੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਆਈ ਆ। ਇਹਨਾਂ ਨੇ ਮੈਰਿਜ ਕੀਤੀ ਆ। ਹਾਂਜੀ, ਉਹ ਹੋਟਲ ਵਾਲੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਤੇ ਆਪਣਾ ਗੁਰਦੁਆਰੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਆਨੰਦ ਕਾਰਜ ਕੀਤੇ, ਆਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ। ਅਰੈਸਟ ਜਸਪ੍ਰੀਤ ਕੌਰ ਕੁੜੀ ਮੇਰੀ ਵਾਈਫ ਦੀ ਹੋਈ ਹੈ। ਮਾਮਲਾ ਵੀਰੇ ਮੈਰਿਜ ਦਾ ਵਾ, ਉਹਨਾਂ ਨੇ ਮੇਰੀ ਵਾਈਫ ਨੇ ਨਾ ਘਰੋਂ ਚਲੇ ਗਈ ਆ ਉਹ ਸਵੇਰੇ ਤੇ ਜਿਹੜੇ ਮੁੰਡੇ ਨਾਲ ਗਈ ਆ ਜੀ ਉਹਦੇ ਮੁੰਡੇ ਦੀ ਗੱਡੀ ਦੀ ਜਿਹੜੀ ਨੰਬਰ ਪਲੇਟ ਆ ਉਹ ਵੀ ਫੇਕ ਆਈ ਆ ਤੇ ਨੰਬਰ ਜਿਹੜਾ ਵਾ ਉਹ ਦੁੱਗਰੀ ਰੋਡ ਤੇ ਬੋਲਦਾ ਪਿਆ ਵਾ। ਘਰੋਂ ਉਹ ਆਪਣਾ ਗਹਿਣੇ ਤੇ ਕੁਛ ਕੈਸ਼ ਨਾਲ ਲੈ ਕੇ ਚਲੀ ਗਈ। ਗੱਡੀ ਦੇ ਨੰਬਰ ਪਲੇਟ ਫੇਕ ਆ, ਉਹਦੇ ਨੰਬਰ ਪਲੇਟ ਦੇ ਆਪਣਾ ਆਰ ਟੀ ਰਿਪੋਰਟ ਮੰਗਵਾਉਣੀ ਚਾਹੀਦੀ ਇਹਨਾਂ ਨੂੰ ਤੇ ਸਾਨੂੰ ਕਾਫੀ ਦਿਨ ਹੋ ਗਏ ਪਰਚਾ ਦਰਜ ਕਰਾਏ ਵੀ। ਤੇ ਉੱਥੋਂ ਆਪਣਾ ਇਹਨਾਂ ਨੇ ਮੈਰਿਜ ਕੀਤੀ ਆ, ਉੱਥੇ ਇਹਨਾਂ ਦੀ ਮੈਰਿਜ ਹੋਈ ਆ ਤੇ ਉਹਨਾਂ ਦੇ ਜਿਹੜੇ ਥੱਲੇ ਵਾਲੇ ਸੀ ਸੀ ਟੀ ਵੀ ਕੈਮਰੇ ਆ ਉਹ ਸੱਤ ਤਰੀਕ ਦੇ ਬੰਦ ਆ, ਬਾਕੀ ਤਰੀਕ ਦੇ ਚੱਲਦੇ ਪਏ ਆ ਤੇ ਬਾਹਰ ਐਂਟਰੈਂਸ ਵਾਲਾ ਕੈਮਰਾ ਚੱਲਦਾ ਪਿਆ ਉਹਨਾਂ ਦਾ। ਤੇ ਵਿਆਹ ਹੋਇਆ ਜੀ ਇਹਨਾਂ ਦਾ ਸੱਤ ਤਰੀਕ ਨੂੰ, ਚੌਥੇ ਮਹੀਨੇ ਅਪ੍ਰੈਲ ਦੀ।
ਕੌਣ ਕੌਣ ਅਰੈਸਟ, ਕਿੰਨੇ ਅਰੈਸਟ ਹੋਏ?
ਅਰੈਸਟ ਜਸਪ੍ਰੀਤ ਕੌਰ ਕੁੜੀ ਮੇਰੀ ਵਾਈਫ ਦੀ ਹੋਈ ਹੈ।
ਮੁੰਡਾ ਫੜੀ ਕੌਣ ਹੋ ਗਿਆ?
ਮੁੰਡੇ ਦੀ ਅਰੈਸਟ ਨਹੀਂ ਪਈ ਹਜੇ, ਕਿੰਨੇ ਦਿਨ ਹੋ ਗਏ, ਉਹ ਮੁੰਡੇ ਦੀ ਅਰੈਸਟ ਨਹੀਂ ਪਾ ਰਹੇ। ਹਾਂਜੀ, ਉਹ ਹੋਟਲ ਵਾਲੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਜੀ ਅਤੇ ਆਪਣਾ ਗੁਰਦੁਆਰੇ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਉਹਨਾਂ ਨੇ ਆਨੰਦ ਕਾਰਜ ਕੀਤੇ, ਆਧਾਰ ਕਾਰਡ ਨਹੀਂ ਦੇਖਿਆ ਉਹਨਾਂ ਨੇ ਪ੍ਰੋਪਰ ਤਰੀਕੇ ਨਾਲ। ਇਹ ਮਿਲੀ ਭੁਗਤ ਦੇ ਨਾਲ ਹੋਇਆ ਵਾ ਜਿਹੜਾ। ਮੇਰੀ ਮੈਰਿਜ ਨੂੰ ਬਾਰਾਂ ਸਾਲ ਹੋ ਗਏ ਵੀਰੇ, ਗਿਆਰਾਂ ਸਾਲ ਦਾ ਮੇਰਾ ਬੱਚਾ ਹੈ। ਹਾਂਜੀ, ਉਹਨਾਂ ਦਾ ਪਰਿਵਾਰ ਵਿਆਹ ਦੇ ਵਿੱਚ ਸਾਢੇ ਤਿੰਨ ਸੌ ਬੰਦਾ ਸ਼ਾਮਲ ਸੀ ਉਹਨਾਂ ਦੇ ਪਰਿਵਾਰ 'ਚ। ਉਹ ਉਹਨਾਂ ਨੂੰ ਪਤਾ ਸੀ ਜੀ, ਨਹੀਂ ਪਤਾ ਸੀ, ਇਸ ਬਾਰੇ ਆਪਾਂ ਨੂੰ ਪੂਰੀ ਜਾਣਕਾਰੀ ਨਹੀਂ ਹੈ। ਆਪਾਂ ਇਹੀ ਮੰਗ ਕਰਦੇ ਹਾਂ ਜੀ, ਉਹ ਪੈਲਸ 'ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਤੇ ਇਹਨਾਂ ਦੇ ਵਿਆਹ ਦੀ ਧਾਰਾ ਚਾਰ ਸੌ ਚੁਰਾਨਵੇਂ ਤੇ ਗੱਡੀ ਦੀ ਫੇਕ ਦੀ ਸਤਾਹਠ ਅਠਾਹਠ ਦੀ ਜੋ ਕਾਰਵਾਈ ਆ ਉਹ ਹੋਣੀ ਚਾਹੀਦੀ ਹੈ ਜੀ।
ਉਹਦੇ ਵਿੱਚ ਇਹ ਸੀ ਕਿ ਸੰਦੀਪ ਸਿੰਘ ਨੇ ਆਪਣਾ ਬਿਆਨ ਰਜਿਸਟਰ ਕਰਵਾਇਆ ਸੀ ਕਿ ਛੇ ਚਾਰ ਚੌਵੀ ਨੂੰ ਜਿਹੜਾ ਵਾ ਉਹਦੀ ਪਤਨੀ ਸੰਦੀ ਅ, ਜਸਪ੍ਰੀਤ ਕੌਰ ਆਪਣੇ ਕਿਸੇ ਮਨੀ ਉਹਦਾ ਫਰੈਂਡ ਹੋਏਗਾ, ਉਹਦੇ ਨਾਲ ਰਲ ਕੇ ਜਿਹੜਾ ਵਾ ਅਲਮਾਰੀ ਵਿੱਚੋਂ ਗਹਿਣਾ ਤੇ ਦੋ ਲੱਖ ਰੁਪਈਆ ਕੈਸ਼ ਜਿਹੜਾ ਸੀ ਉਹ ਚੋਰੀ ਕਰਕੇ ਲੈ ਗਈ ਸੀ, ਅ, ਜਿਹਦੇ ਸੰਬੰਧੀ ਜਿਹੜਾ ਵਾ ਅਸੀਂ ਮੁਕੱਦਮਾ ਨੰਬਰ ਚੌਂਤੀ ਮਿਤੀ ਤੇਰਾਂ ਚਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਅੱਸੀ ਚੌਂਤੀ ਆਈਪੀਸੀ ਦਾ ਦਰਜ ਰਜਿਸਟਰ ਕਰ ਦਿੱਤਾ ਹੋਇਆ ਹੈ ਤੇ ਜਸਪ੍ਰੀਤ ਕੌਰ ਨੂੰ ਅਸੀਂ ਅਰੈਸਟ ਕਰ ਲਿਆ ਹੋਇਆ ਹੈ ਤੇ ਉਹਨਾਂ ਨੂੰ ਜੁਡੀਸ਼ੀਅਲ ਛੱਡ ਆਏ ਹਾਂ ਤੇ ਮਨੀ ਦੀ ਅਜੇ ਜਿਹੜੀ ਅਰੈਸਟ ਬਾਕੀ ਆ। ਅਜੇ ਮੈਰਿਜ ਸੰਬੰਧੀ ਅਸੀਂ ਵੈਰੀਫਾਈ ਕਰ ਕਰ ਰਹੇ ਹਾਂ, ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਬਣਦੀ ਕਾਰਵਾਈ ਕਰਾਂਗੇ ਤੇ ਜਦੋਂ ਦੋਸ਼ੀ ਮਨੀ ਫੜਿਆ ਜਾਏਗਾ ਉਦੋਂ ਜਿਹੜਾ ਜੋ ਵੀ ਫੈਕਟ ਸਾਹਮਣੇ ਆਉਣਗੇ ਉਹਦੇ ਅਕੋਰਡਿੰਗ ਅਸੀਂ ਕਾਰਵਾਈ ਕਰਨਾ ਹੈ।
ਮੇਰੀ ਵਾਈਫ ਨੇ ਨਾ ਘਰੋਂ ਚਲੇ ਗਈ ਆ ਉਹ ਸਵੇਰੇ, ਜਿਹੜੇ ਮੁੰਡੇ ਨਾਲ ਗਈ ਆ ਜੀ, ਉਹਦੇ ਮੁੰਡੇ ਦੀ ਗੱਡੀ ਜਿਹੜੀ।